44-45 ਡਿਗਰੀ 'ਚ ਬੰਦਾ ਘਰੋਂ ਬਾਹਰ ਨਿਕਲਣ ਦੀ ਨਹੀਂ ਸੋਚਦਾ। ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਕਿ ਸਾਡਾ ਤਾਂ ਏਸੀਆਂ 'ਚੋਂ ਨਿਕਲਣ ਦਾ ਮਨ ਨਹੀਂ ਕਰਦਾ। ਪਰ ਤੁਸੀਂ ਇਹ ਸੰਗਤਾਂ ਵੱਲ ਦੇਖੋ, ਇਹ ਆਮ ਸੰਗਤਾਂ ਨਹੀਂ ਹੈਗੀਆਂ, ਇਹ ਬਾਬਾ ਦੀਪ ਸਿੰਘ ਜੀ ਦੀਆਂ ਸੰਗਤਾਂ ਜਿਹੜੀਆਂ ਨੰਗੇ ਪੈਰੀ ਇੰਨੀ ਗਰਮੀ ਦੇ ਵਿੱਚ ਲਾਈਨਾਂ 'ਚ ਖੜ੍ਹ ਕੇ ਬਾਬਾ ਜੀ ਦੇ ਦਰਸ਼ਨ ਕਰਨ ਆਈਆਂ। ਇਹ ਕਿਰਪਾ ਹੀ ਹੋ ਰਹੀ ਹੈ ਬਾਬਾ ਦੀਪ ਸਿੰਘ ਜੀ ਦੀ। ਉਹਨਾਂ ਦਾ ਹੁਕਮ ਜਿਹਨੂੰ ਹੋਇਆ ਸਿਰਫ ਉਹੀ ਚੁਪਹਿਰਾ ਕੱਟਣ ਆ ਸਕਦੇ ਆ, ਕਿਉਂਕਿ ਬਾਬਾ ਦੀਪ ਸਿੰਘ ਜੀ ਦੇ ਪਿਆਰਿਆਂ ਨੂੰ ਗਰਮੀ ਨਾਲ ਕੋਈ ਮਤਲਬ ਨਹੀਂ ਹੈਗਾ। ਜਿਨ੍ਹਾਂ ਨੂੰ ਬਾਬਾ ਜੀ ਦੇ ਨਾਮ ਦੀ ਠੰਡ ਪੈ ਜਾਂਦੀ ਨਾ, ਉਹਨਾਂ ਨੂੰ ਤਾਂ ਗਰਮੀ ਲੱਗਦੀ ਨਹੀਂ ਵੈਸੇ ਵੀ। ਇੰਨੀ ਸ਼ਕਤੀ ਹੋ ਜਾਂਦੀ ਉਹਨਾਂ ਦੇ ਅੰਦਰ ਕਿ ਉਹਨਾਂ ਦੇ ਚਿਹਰੇ 'ਤੇ ਹਮੇਸ਼ਾ ਮੁਸਕਰਾਹਟ ਹੀ ਰਹਿੰਦੀ ਹੈ। ਬਾਬਾ ਦੀਪ ਸਿੰਘ ਜੀ ਦੀਆਂ ਬਹੁਤ ਰਹਿਮਤਾਂ। ਇੰਨੀ ਤਿੱਖੀ ਧੁੱਪ 'ਚ ਜਿੱਥੇ ਹਵਾਵਾਂ ਵੀ ਬੰਦ ਆ, ਇਹ ਸੰਗਤਾਂ ਦਾ ਪਿਆਰ ਦੇਖ ਕੇ ਇਹੋ ਹੀ ਮਹਿਸੂਸ ਹੁੰਦਾ ਕਿ ਬਾਬਾ ਦੀਪ ਸਿੰਘ ਜੀ ਵਿੱਚ ਹੀ ਹੈ ਤੇ ਆਪਣੇ ਪਿਆਰ ਦੀਆਂ ਠੰਡੀਆਂ ਹਵਾਵਾਂ ਚਲਾ ਰਹੇ ਆ। ਬਾਬਾ ਦੀਪ ਸਿੰਘ ਜੀ, ਤੁਹਾਡਾ ਕੋਈ ਅੰਤ ਨਹੀਂ ਪਾ ਸਕਦਾ, ਤੁਸੀਂ ਆਪ ਹੀ ਆਪਣੀ ਸੰਗਤਾਂ ਦੇ ਵਿੱਚ ਬੈਠੇ ਹੋਏ ਹੋ। ਸਾਰਿਆਂ ਦੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ ਲੈ ਕੇ ਆਉਣਾ ਬਾਬਾ ਜੀ, ਬੜਾ ਭਰੋਸਾ ਤੁਹਾਡੇ ਤੇ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਡੇ ਨਾਮ ਦੀ ਠੰਡ ਹਰੇਕ ਦੇ ਦਿਲ 'ਚ ਪੈ ਜੇ।